ਆਪਾਂ ਪਹੁੰਚੇ ਹਾਂ ਧਨੌਲੇ ਦੀ ਮੰਡੀ ਤੇ ਅੱਜ। ਗਿਆਰਾਂ ਤਰੀਕ ਅੱਜ, ਬਾਰ੍ਹਵਾਂ ਮਹੀਨਾ, ਦਿਨ ਹੈਗਾ ਬੁੱਧਵਾਰ। ਆਪਾਂ ਪਹੁੰਚੇ ਹੋਏ ਹਾਂ ਬਾਈ ਗਿਆਨੀ ਕੋਲੇ ਆ ਮੱਝ, ਬਹੁਤ ਸੋਹਣੀ ਮੱਝ ਆ ਜੀ, ਨਗੀਨਾ ਹੀ ਆ ਇੱਕ। ਗੱਲ ਕਰਦੇ ਆ ਆਪਾਂ ਬਾਈ, ਦੇਖੋ ਬਹੁਤ ਵਧੀਆ ਥਣ ਲੇਵਾ। ਆਪਾਂ ਬਾਈ ਨਾਲ ਗੱਲ ਕਰਦੇ ਆ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਬਾਈ ਮੱਝ ਦਾ ਆਪਣਾ ਰੇਟ ਕੀ ਆ?
ਦੋ ਚਾਲੀ ਹੈ ਜੀ।
ਦੋ ਲੱਖ ਚਾਲੀ ਹਜ਼ਾਰ।
ਹਾਂਜੀ।
ਦੇਣ ਲੈਣ ਕੋਈ?
ਦੇਣ ਲੈਣ ਦੋ ਵੀਹ ਕੀ ਦੇ ਦਿਆਂਗੇ।
ਮਗਰ ਕੀ ਆ ਜੀ?
ਮਗਰ ਕੱਟੀ ਹੈ।
ਮਗਰ ਕੱਟੀ ਆ ਹੈ ਜੀ।
ਹਾਂਜੀ।
ਦੁੱਧ ਕਿੰਨਾ?
ਦੁੱਧ ਪਰ ਚਾਰ ਦਿਨ ਹੋ ਗਏ ਸੂਈ ਨੂੰ, ਇਸ ਟਾਈਮ ਪੰਦਰਾਂ ਲੀਟਰ ਹੋਊਗਾ ਜੀ।
ਹਾਂਜੀ, ਚਾਰ ਦਿਨ ਹੋਇਆ ਸੂਈ ਨੂੰ, ਕਹਿੰਦੇ ਪੰਦਰਾਂ ਲੀਟਰ ਦੁੱਧ ਆ। ਬਾਈ ਕਹਿੰਦਾ ਮੁੱਲ ਕਰਦੇ ਆ ਢਾਈ ਲੱਖ ਤੇ ਦੋ ਚਾਲੀ ਦੀ ਦੇ ਦਿਆਂਗੇ।
ਨਹੀਂ, ਦੋ ਚਾਲੀ ਕਰਦੇ ਤੇ ਦੋ ਵੀਹ ਦੀ ਦੇ ਦਿਆਂਗੇ।
ਦੋ ਚਾਲੀ ਕਰਦੇ ਆ ਜੀ, ਕਹਿੰਦਾ ਦੋ ਵੀਹ ਦੀ ਦੇ ਦਿਆਂਗੇ। ਧਨੌਲੇ ਮੰਡੀ ਤੇ ਆਏ ਹੋਏ ਆ ਬਾਈ। ਬਾਈ ਦਾ ਪਿੰਡ ਆਗਾ ਭੂੰਦੜ, ਹਨਾ ਜੀ?
ਹਾਂਜੀ।
ਨੰਬਰ ਬੋਲ ਦਿਓ ਬਾਈ ਤੁਹਾਡਾ।
ਚੁਰਾਨਵੇਂ ਸੱਤ ਇਕਿਆਸੀ ਸੱਠ ਚਾਰ ਬਿਆਸੀ।
ਚੁਰਾਨਵੇਂ ਸੱਤ ਇਕਿਆਸੀ ਸੱਠ ਚਾਰ ਬਿਆਸੀ ਨੰਬਰ ਆ ਜੀ ਇਹਨਾਂ ਦਾ ਫੋਨ ਨੰਬਰ।
ਸੱਤ ਇਕਿਆਸੀ ਸੱਠ ਚਾਰ ਬਿਆਸੀ।
ਜਿਹਨੇ ਮੱਝ ਲੈਣੀ ਆ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਭੂੰਦੜ ਪਿੰਡ ਆ ਜੀ, ਰਾਮਪੁਰਾ ਮੰਡੀ ਦੇ ਨੇੜੇ, ਬਠਿੰਡਾ ਜ਼ਿਲ੍ਹਾ। ਪਾਲੀ ਬਾਈ ਦਾ ਨਾਂ ਗਾ ਵਪਾਰੀ, ਪਾਲੀ ਵਪਾਰੀ ਦੇ ਨਾਲ ਮਸ਼ਹੂਰ ਆ, ਵਧੀਆ ਕੰਮ ਆ ਬਾਈ ਦਾ, ਸੱਚਾ ਸੁੱਚਾ ਜਿਹਾ ਕੰਮ ਕਰਦਾ ਬਾਈ।